ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਤੁਹਾਡਾ ਆਪਣਾ ਜਗਸੀਰ ਰਾਊਕੇ। ਸੋ ਪਿੰਡ ਰਾਊਕੇ ਕਲਾਂ ਅੱਜ ਅਸੀਂ ਖੜੇ ਹਾਂ ਗੁਰਦੁਆਰਾ ਕੇਰਸਰ ਸਾਹਿਬ। ਬਿਲਕੁਲ ਗੁਰਦੁਆਰਾ ਸਾਹਮਣੇ ਸਾਡੇ ਜੋ ਨਗਰ ਦਾ ਸ਼ਮਸ਼ਾਨ ਘਾਟ ਬਣਿਆ ਹੋਇਆ। ਅਸੀਂ ਦੇਖਦੇ ਹਾਂ ਚਾਹੇ ਕੋਈ ਬਹੁਤ ਵੱਡੀਆਂ ਕੋਠੀਆਂ ਵਾਲਾ ਏ, ਚਾਹੇ ਵੱਡੀਆਂ ਜ਼ਮੀਨਾਂ ਵਾਲਾ ਏ, ਚਾਹੇ ਗਰੀਬ ਆ, ਚਾਹੇ ਅਮੀਰ ਆ, ਇੱਕੋ ਢੋਈ ਅਖੀਰ ਤੇ ਮਿਲਣੀ ਆ ਜੋ ਆਪਣਾ ਸ਼ਮਸ਼ਾਨ ਘਾਟ ਆ। ਉੱਥੇ ਹੀ ਥੋੜੀ ਜ਼ਮੀਨ ਮਿਲ ਕੇ ਸਾਨੂੰ ਦੁਨੀਆ ਤੋਂ ਅਲਵਿਦਾ ਕਹਿ ਦੇਣਾ ਸਾਰਿਆਂ ਨੇ। ਸੋ ਉਸ ਦੇ ਸੰਬੰਧ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸੱਚਖੰਡ ਵਾਸੀ ਸੰਤ ਬਾਬਾ ਪੂਰਨਦਾਸ ਜੀ, ਉਹਨਾਂ ਦੇ ਵੱਲੋਂ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ, NRI ਪਰਿਵਾਰਾਂ ਦੇ ਸਹਿਯੋਗ ਦੇ ਨਾਲ, ਜੋ ਕਿ ਗੁਰਦੁਆਰਾ ਕੇਰਸਰ ਦੇ ਬਿਲਕੁਲ ਸਾਹਮਣੇ ਬੱਧਨੀ ਵਾਲੇ ਰੋਡ ਉੱਪਰ ਆਪਣਾ ਸ਼ਮਸ਼ਾਨ ਘਾਟ ਬਣਾਇਆ ਗਿਆ ਸੀ। ਸੋ ਬਿਲਡਿੰਗ ਬਹੁਤ ਵਧੀਆ ਤਿਆਰ ਹੋ ਗਈ ਸੀ। ਉਹਦੀ ਦੇਖ ਰੇਖ ਦੇ ਲਈ ਸਾਰੇ ਨਗਰ ਵੱਲੋਂ ਸਾਂਝਾ ਇਕੱਠ ਰੱਖਿਆ ਗਿਆ ਅੱਜ, ਤਾਂ ਜੋ ਉਸ ਸਥਾਨ ਦੀ ਜਿਹੜੀ ਦੇਖ ਰੇਖ ਕੀਤੀ ਜਾਵੇ। ਉੱਥੇ ਸਪੈਸ਼ਲ ਤੌਰ ਤੇ ਇੱਕ ਬੰਦਾ ਰੱਖਿਆ ਜਾਵੇ ਜੋ ਕਿ ਉਸ ਦਿਨ ਜਿਹੜਾ, ਜਿਸ ਦਿਨ ਜੋ ਕੋਈ ਇਨਸਾਨ ਦੁਨੀਆ ਤੋਂ ਜਾਂਦਾ, ਉਸ ਦਿਨ ਸਾਡੇ ਰਿਸ਼ਤੇਦਾਰ, ਨਗਰ ਨਿਵਾਸੀ ਸਾਰੇ ਪਹੁੰਚਦੇ ਆ, ਉਹਨਾਂ ਦੇ ਬੈਠਣ ਦੇ ਲਈ ਜੋ ਉੱਥੇ ਆਪਾਂ ਕੁਰਸੀਆਂ ਲਾਈਆਂ, ਉਹਨਾਂ ਦੀ ਸਫਾਈ ਵਗੈਰਾ ਹੋਵੇ, ਉੱਥੇ ਪਾਣੀ ਭਰਿਆ ਜਾਵੇ, ਜੋ ਉੱਥੇ ਫੁੱਲ ਬੂਟੇ ਲਾਏ ਆ ਉਹਨਾਂ ਦੀ ਦੇਖ ਰੇਖ ਹੋਵੇ, ਜਾਂ ਕੋਈ ਵੀ ਜਿੰਨੀ ਵੀ ਬਿਲਡਿੰਗ ਬਣੀ ਆ ਸਾਰੀ ਜਿਹੜੀ ਦੇਖ ਰੇਖ ਹੋਵੇ। ਸੋ ਆਪਾਂ ਦੇਖਦੇ ਹਾਂ ਨਾਲ ਜਦੋਂ ਵੀ ਕਿਸੇ ਇਨਸਾਨ ਦੇ ਘਰ ਕੋਈ ਇਦਾਂ ਦਾ ਸੋਗ ਦੀ ਲਹਿਰ ਹੁੰਦੀ ਆ ਤਾਂ ਆਪਾਂ ਸਾਰੇ ਪਾਸੇ ਭੱਜਦੇ ਆ ਕੰਮਾਂ ਦੇ ਵਿੱਚ। ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਆ ਆਪਾਂ ਨੂੰ ਬਾਲਣ ਲਿਆਉਣ ਦੀ। ਕਈ ਵਾਰੀ ਆਪਾਂ ਨੂੰ ਬਾਲਣ ਵਧੀਆ ਮਿਲਦਾ ਨਹੀਂਗਾ ਜਾਂ ਭੱਜਦੇ ਆ ਆਪਾਂ ਬੱਧਨੀ ਵਗੈਰਾ ਆਪਣੇ ਨੇੜੇ ਆ ਨਿਹਾਲ ਸਿੰਘ ਵਾਲਾ। ਸੋ ਉਸ ਚੀਜ਼ ਨੂੰ ਦੇਖਦੇ ਹੋਏ ਨਗਰ ਦੀ ਪੰਚਾਇਤ ਵੱਲੋਂ, ਪਤਵੰਤਿਆਂ ਵੱਲੋਂ, ਸਾਰਿਆਂ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਜਾ ਰਿਹਾ ਕਿ ਜਿਹੜਾ ਬਾਲਣ ਆ ਉਹ ਇੱਥੇ ਲਿਆ ਕੇ ਰੱਖਿਆ ਜਾਵੇ ਪਿੰਡ ਰਾਊਕੇ ਕਲਾਂ ਦੇ ਸ਼ਮਸ਼ਾਨ ਘਾਟ ਦੇ ਵਿੱਚ, ਤਾਂ ਜੋ ਜਿੰਨੀ ਕੁ ਲੋੜ ਆ ਉਸ ਇਨਸਾਨ ਦੇ ਲਈ ਉੱਥੋਂ ਜਿਹੜਾ ਬਾਲਣ ਲਿਆ ਜਾਵੇ। ਸੋ ਜਿਹੜਾ ਆਪਾਂ ਇਨਸਾਨ ਉੱਥੇ ਰੱਖਣਾ ਹੈ, ਸੇਵਾਦਾਰ ਆਪਾਂ ਰੱਖਣਾ ਹੈ, ਉਹ ਬਕਾਇਦਾ ਉਹਦਾ ਸਾਰਾ ਹਿਸਾਬ ਕਿਤਾਬ ਰੱਖੂਗਾ, ਉੱਥੋਂ ਦੀ ਦੇਖ ਰੇਖ ਕਰੂਗਾ। ਸੋ ਅੱਜ ਨਗਰ ਨਿਵਾਸੀਆਂ ਦਾ ਇਕੱਠ ਹੋਇਆ ਸੀਗਾ। ਸਾਡੇ ਸਤਿਕਾਰਯੋਗ ਸਾਬਕਾ ਮੈਂਬਰ ਜਸਪਾਲ ਸਿੰਘ ਪਾਲਾ, ਉਹਨਾਂ ਵੱਲੋਂ ਬੇਨਤੀ ਕੀਤੀ ਗਈ ਸੀ 2-3 ਦਿਨ ਪਹਿਲਾਂ ਵੀ, ਕੱਲ ਵੀ। ਸੋ ਸਾਰੇ ਨਗਰ ਦਾ ਸਾਂਝਾ ਇਕੱਠ ਰੱਖਿਆ ਗਿਆ ਸੀ। ਸਾਰੀਆਂ ਹੀ ਪੱਤੀਆਂ ਨੂੰ, ਨਗਰ ਪੰਚਾਇਤ ਨੂੰ, ਨਗਰ ਨਿਵਾਸੀਆਂ ਨੂੰ, ਗੁਰਦੁਆਰਾ ਕਮੇਟੀਆਂ ਨੂੰ, ਕਲੱਬਾਂ ਨੂੰ, ਸਾਰਿਆਂ ਨੂੰ ਹੀ ਖੁੱਲੇ ਤੌਰ ਤੇ ਸੱਦਾ ਦਿੱਤਾ ਗਿਆ ਸੀ ਕਿ ਇੱਥੇ ਪਹੁੰਚ ਕੇ ਆਪੋ ਆਪਣੇ ਵਿਚਾਰ ਦੇਵੋ। ਸੋ ਮੈਂ ਧੰਨਵਾਦ ਕਰਦਾ ਬਹੁਤ ਸਾਰੇ ਪਤਵੰਤੇ ਜੋ ਨਗਰ ਦੇ ਲਈ ਕੁਛ ਨਾ ਕੁਛ ਕਰਨਾ ਚਾਹੁੰਦੇ ਆ, ਜਾਂ ਆਪਣੀ ਨਗਰ ਪੰਚਾਇਤ ਆ ਜਾਂ ਹੋਰ ਪਤਵੰਤੇ ਆ, ਸੂਝਵਾਨ ਸਾਡੇ ਭਰਾ। ਸੋ ਉਹਨਾਂ ਵੱਲੋਂ ਜਿਹੜਾ ਵੱਡੇ ਉਪਰਾਲੇ ਕੀਤੇ ਜਾ ਰਹੇ ਆ। ਸੋ ਨਗਰ ਦੇ ਲਈ ਕੋਈ ਵੀ ਕੰਮ ਕਰਨਾ ਹੋਵੇ ਵੱਧ ਚੜ੍ਹ ਕੇ ਸਹਿਯੋਗ ਦਿੰਦੇ ਆ। ਕਿਸੇ ਕਿਸੇ ਦੇ ਮਨਾਂ ਦੇ ਵਿੱਚ ਇਦਾਂ ਦੀਆਂ ਸੋਚਾਂ ਆਉਂਦੀਆਂ। ਸੋ ਆਓ ਆਪਾਂ ਉਹਨਾਂ ਭਰਾਵਾਂ ਸਾਰਿਆਂ ਦਾ ਸਾਥ ਦਈਏ। ਸੋ ਅੱਜ ਜਿਹੜੀ ਮੀਟਿੰਗ ਹੋ ਰਹੀ ਆ, ਸੋ ਉਹਦੇ ਬਾਰੇ ਥੋੜੀ ਬਹੁਤ ਜਾਣਕਾਰੀ ਭਰਾਵਾਂ ਤੋਂ ਲਵਾਂਗੇ। ਸੋ ਤੁਸੀਂ ਜੁੜੇ ਰਹੋ ਡੇਲੀ ਰਾਊਕੇ ਨਿਊਜ਼ ਦੇ ਨਾਲ, ਨਗਰ ਨਿਵਾਸੀਆਂ ਦੇ ਨਾਲ। ਸੋ ਆਓ ਆਪਾਂ ਹੁਣ ਜਿਹੜਾ ਨਗਰ ਨਿਵਾਸੀਆਂ ਦੇ ਵਿਚਾਰ ਲੈਂਦੇ ਆ ਕਿ ਇਸ ਉਪਰਾਲੇ ਦੇ ਲਈ ਆਪਾਂ ਨੂੰ ਕਿੱਦਾਂ ਦੇ ਸਹਿਯੋਗ ਚਾਹੀਦੇ ਆ, ਜਾਂ ਕਿਤੇ ਉਹ ਦੇਖ ਕੇ ਆਏ ਆ, ਜਾਂ ਕਿੱਦਾਂ ਦਾ ਪ੍ਰੋਗਰਾਮ ਆਪਾਂ ਸਾਰਾ ਦੇਖਦੇ ਆ। ਬਹੁਤ ਬਹੁਤ ਧੰਨਵਾਦ ਜੀ, ਇਸੇ ਤਰ੍ਹਾਂ ਸਾਥ ਦਿੰਦੇ ਰਹੋ ਜੀ। ਔਰ ਸਪੈਸ਼ਲੀ ਮੈਂ NRI ਪਰਿਵਾਰਾਂ ਨੂੰ ਬੇਨਤੀ ਕਰਦਾ ਹਾਂ, ਜਿਵੇਂ ਤੁਸੀਂ ਪਹਿਲਾਂ ਵੱਧ ਚੜ੍ਹ ਕੇ ਨਗਰ ਦੇ ਵਿਕਾਸ ਲਈ ਸਹਿਯੋਗ ਦਿੰਦੇ ਹੋ, ਸੋ ਇਸ ਸਥਾਨ ਦੇ ਲਈ ਵੀ ਸਹਿਯੋਗ ਦਿਓ। ਜਦੋਂ ਵੀ ਆਪਣੇ ਕੋਈ ਭੋਗ ਹੁੰਦਾ ਹੈ, ਆਪਾਂ ਧਾਰਮਿਕ ਸਥਾਨਾਂ ਨੂੰ ਜਿਹੜਾ ਪੈਸਾ ਦਿੰਦੇ ਆ, ਸਕੂਲਾਂ ਨੂੰ ਪੈਸਾ ਦਿੰਦੇ ਆ, ਧਰਮਸ਼ਾਲਾ ਨੂੰ ਪੈਸੇ ਦਿੰਦੇ ਆ, ਤੇ ਸਾਡੀ ਬੇਨਤੀ ਆ ਕਿ ਸ਼ਮਸ਼ਾਨ ਘਾਟ ਦੇ ਲਈ ਵੀ ਜ਼ਰੂਰ ਥੋੜ੍ਹਾ ਬਹੁਤਾ ਦਸਵੰਧ ਕੱਢਿਆ ਕਰੋ। ਉਹ ਜਿਹੜਾ ਦਸਵੰਧ ਆ ਤੁਹਾਡਾ ਉੱਥੇ ਹੀ ਅਸਥਾਨ ਤੇ ਲਾਇਆ ਜਾਵੇਗਾ, ਚਾਹੇ ਉਹਦੀ ਕੋਈ ਦੇਖ ਰੇਖ ਕਰਨੀ ਹੈ ਜਾਂ ਉਹ ਆਪਣੇ ਸੇਵਾਦਾਰ ਨੂੰ ਕੋਈ ਤਨਖਾਹ ਦੇਣੀ ਹੈ ਜਾਂ ਕੁਝ ਵੀ ਆ, ਉਹਦੇ ਵਿੱਚੋਂ ਸਾਰਾ ਆਪਾਂ ਸਿਸਟਮ ਸੈੱਟ ਕਰ ਲਿਆ ਕਰਨਾ। ਸੋ ਇਸੇ ਤਰ੍ਹਾਂ ਸਾਥ ਦਿੰਦੇ ਰਹੋ ਜੀ। ਆਓ ਹੁਣ ਆਪਾਂ ਜਿਹੜੀ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਆਪਾਂ ਹੁਣ ਗੱਲਬਾਤ ਕਰਦੇ ਹਾਂ ਇਸ ਬਾਰੇ ਜੋ ਵੀ ਤੁਹਾਨੂੰ ਜਾਣਕਾਰੀ ਆ। ਸਾਡਾ ਸਰਪੰਚਾਂ ਦੇ ਪਰਿਵਾਰ ਚੋਂ ਸਾਡਾ ਸੋਨੂ ਬਾਈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੇ ਪਿੰਡ ਦਾ ਧੰਨਵਾਦ ਜਿਹੜੇ ਸਾਡੇ ਇੱਕ ਸੱਦੇ ਤੇ ਪਹੁੰਚੇ ਆ। ਇਹ ਬੇਨਤੀ ਤਾਂ ਸਰਪੰਚ ਸਾਹਿਬ, ਕਿਉਂਕਿ ਜਦੋਂ ਦਾਦਾ ਜੀ ਦਾ ਸੰਸਕਾਰ ਹੋਇਆ ਨਾ, ਉਦੋਂ 6-7 ਕੁਇੰਟਲ ਲੱਕੜ ਲੱਗਿਆ, ਉਦੋਂ ਹੀ ਇਹ ਵਿਚਾਰ ਬਣਿਆ ਵੀ ਹਰ ਇੱਕ ਪਰਿਵਾਰ ਨੂੰ ਔਖਾ ਲੱਕੜਾਂ ਅਰੇਂਜ ਕਰਨਾ। ਤੇ ਅਸੀਂ ਫਿਰ ਮੈਂ ਸਰਪੰਚ ਸਾਹਿਬ ਤੇ ਮੌਜੂਦਾ ਸਰਪੰਚ ਤੇ ਬਾਈ ਗੋਰਖਾ ਜੀ ਗਏ ਸਮਾਲਸਰ। ਉੱਥੇ ਦੀ ਵੇਖੀ ਸੀ ਭੱਠੀ, ਉੱਥੇ 60 ਕੁ ਕਿਲੋ ਲੱਕੜ ਲੱਗਦੀ ਹੈ ਮਸਾਂ ਸਾਰੀ। ਉਹਦਾ 2.5 ਲੱਖ ਦੇ ਇੱਕ ਭੱਠੀ ਦਾ ਖਰਚਾ ਸਾਰਾ। ਉੱਥੋਂ ਜਿਹੜੀ ਕਮੇਟੀ ਸਾਨੂੰ ਉਹਦੀ ਮੈਨੇਜਮੈਂਟ ਵੀ ਵਧੀਆ ਲੱਗੀ ਤੇ ਉਹੀ ਉਪਰਾਲਾ ਅਸੀਂ ਇੱਥੇ ਪਿੰਡ ਚਲਾਉਣਾ ਚਾਹੁੰਦੇ ਆ ਵੀ ਉਹਨਾਂ ਦਾ ਕਿਵੇਂ ਇੱਕ ਦੋ ਸੀਗੇ ਵੀ ਇੱਕ ਤਾਂ ਜਿਹੜੇ ਪੈਸੇ ਇਕੱਠੇ ਕਰਦੇ ਸੀਗੇ, ਜਿਹੜਾ ਬੰਦਾ ਜਦੋਂ ਸਰੀਰ ਛੱਡਦਾ ਕੋਈ, ਉਹ ਪੈਸੇ ਉੱਥੇ ਦੇਈ ਜਾਂਦੇ ਉਹਨੂੰ, ਉਹਦੇ ਨਾਲ ਚੱਲੀ ਜਾਂਦਾ। ਹੁਣ ਆਪਾਂ ਨੂੰ ਤਾਂ ਸਿਰਫ ਇੰਨਾ ਹੀ ਕਰਨਾ ਪੈਣਾ, ਜਿਹੜੀ ਆਪਾਂ ਭੱਠੀ ਲਾਉਣੀ ਆ ਦੋ, ਵੀ ਆਪਾਂ ਨੂੰ ਉਹਦੇ ਲਈ ਫੰਡ ਇਕੱਠਾ ਕਰਨਾ ਪੈਣਾ ਆਪਦੇ ਆਪਦੇ ਘਰਾਂ ਚੋਂ, ਜਿਹੜਾ ਬੰਦਾ ਕਰਾ ਸਕਦਾ, ਜਾਂ ਕੋਈ ਜੇ ਕੋਈ ਹੋਰ ਵੀ ਸੁਝਾਅ ਦੇ ਸਕਦਾ ਵੀ ਆਹ ਕਿਸੇ ਨੇ ਦੇਖਿਆ ਬਾਹਰ ਚੰਗਾ ਲੱਗਦਾ ਤਾਂ ਉਹ ਵੀ ਸਾਨੂੰ ਦੱਸ ਸਕਦਾ। ਇਹ ਚ ਕੋਈ ਨਹੀਂ ਵੀ ਕਿਸੇ ਨੂੰ, ਤੇ ਜਿਹੜਾ ਮਰਜ਼ੀ ਸੇਵਾ ਵੀ ਕਰ ਸਕਦਾ, ਐਵੇਂ ਨਹੀਂ ਵੀ ਜਿੰਨਾ ਟਾਈਮ ਬਣਦੀਆਂ ਨਹੀਂ ਉਨਾ ਟਾਈਮ ਜਿਹੜਾ ਮਰਜ਼ੀ ਸੇਵਾ ਕਰ ਸਕਦਾ ਇੱਥੇ ਆ ਕੇ। ਤੇ ਪਿੰਡ ਵਾਲਿਆਂ ਨੂੰ ਬੇਨਤੀ ਐਨਆਰਆਈ ਨੂੰ ਦੋ ਸਾਥ, ਕਿਉਂਕਿ ਗਰੀਬ ਬੰਦੇ ਇਹ ਰਿੱਕ ਤੇ ਹੀ ਸਮਾਂ ਆਉਣਾ, ਜਾਣਾ ਵੀ ਹਰੇਕ ਨੇ ਇੱਥੇ, ਤੇ ਆਪਾਂ ਨੂੰ ਕਿਹੜਾ ਪਤਾ ਹੁੰਦਾ ਜਾਂ ਆਪਣਾ ਕਿਹੜਾ ਕੋਈ ਹੁੰਦਾ ਵੀ ਆਪਣੇ ਕੋਲੇ ਪੈਸੇ ਪਏ ਪਏ ਹੁੰਦੇ ਆ। ਤੇ ਇਹਦਾ ਕਰਕੇ ਵੀ ਆਪਾਂ ਨੂੰ ਆਇਆ ਵੀ 60-70 ਕਿਲੋ ਲੱਕੜ ਦਾ ਤੇ 6-700 ਦੀ ਲੱਕੜ ਦਾ ਬੰਦੇ ਦਾ ਸੰਸਕਾਰ ਹੋ ਜੂ, ਗਰੀਬ ਬੰਦੇ ਨੂੰ ਸੌਖਾ ਹੋ ਜੂ। ਇਸ ਕਰਕੇ ਬੇਨਤੀ ਆ, ਹੋਰ ਕੋਈ ਹੈ ਨਹੀਂ ਇਹ ਤਾਂ। ਤੇ ਬਾਕੀ ਸ਼ਮਸ਼ਾਨ ਘਾਟ ਦੀ ਸਾਂਭ ਸੰਭਾਲ ਹੋਣ ਲੱਗ ਜੇ ਬਸ। ਵਾਹਿਗੁਰੂ ਜੀ ਕਾ ਖਾਲਸਾ,
ਜਿਹੜੀ ਆਪਣੇ ਵਿਚਾਰ ਵਟਾਂਦਰਾ ਹੋਇਆ, ਆਪਾਂ ਤੁਹਾਨੂੰ ਗੱਲਬਾਤ ਸਾਰੀ ਦੱਸੀ ਆ ਸੋਨੂ ਬਾਈ ਨੇ। ਸੋ ਇਹਨਾਂ ਦੀ ਗੱਲ ਬਿਲਕੁਲ ਆਪਾਂ ਸਹਿਮਤ ਹਾਂ ਵੀ ਕੋਈ ਵੀ ਇਨਸਾਨ ਇੱਥੇ ਸੇਵਾ ਕਰ ਸਕਦਾ, ਕਿਸੇ ਲਈ ਕੋਈ ਬੰਦਿਸ਼ ਨਹੀਂ ਵੀ ਜੇ ਇੱਥੇ ਕੋਈ ਕਮੇਟੀ ਬਣ ਗਈ ਆ ਜਾਂ ਕੋਈ ਇਹ ਭਰਾ ਚਾਰ ਅੱਜ ਇਕੱਠੇ ਹੋਏ ਆ ਵੀ ਇਹਨਾਂ ਵੱਲੋਂ ਹੀ ਸੇਵਾ ਕੀਤੀ ਜਾਣੀ ਆ। ਕੋਈ ਵੀ ਨਗਰ ਦਾ ਇਹਨਾਂ ਇਨਸਾਨ ਆਪਣੀ ਸੇਵਾ ਕਰ ਸਕਦਾ ਏ, ਚਾਹੇ ਉਹ ਫ੍ਰੀ ਸੇਵਾ ਕਰ ਸਕਦਾ, ਚਾਹੇ ਉਹ ਪੈਸੇ ਲੈ ਕੇ ਸੇਵਾ ਕਰ ਸਕਦਾ। ਸਾਡੇ ਨਾਲ ਸੰਪਰਕ ਜ਼ਰੂਰ ਕਰੋ, ਕਿਉਂਕਿ ਬਾਅਦ ਵਿੱਚ ਬਹੁਤ ਗੱਲਾਂ ਬਾਤਾਂ ਹੁੰਦੀਆਂ, ਫਲਾਨਾ ਇਦਾਂ ਕਰਕੇ ਉੱਦਾਂ, ਇਹ ਗੱਲਾਂ ਵਿੱਚ ਦਮ ਨਹੀਂ ਹੁੰਦਾਗਾ। ਅੱਜ ਅਸੀਂ ਸਾਂਝਾ ਇਕੱਠ ਰੱਖਿਆ ਸੀ, ਅੱਜ ਆਪਦੇ ਜੋ ਵੀ ਵਿਚਾਰ ਤੁਸੀਂ ਦੇ ਸਕਦੇ ਆ। ਬਾਕੀ ਇਹ ਨਹੀਂ ਵੀ ਅੱਜ ਜਿਹੜਾ ਫੈਸਲਾ ਹੋ ਗਿਆ ਉਹ ਫਾਈਨਲ ਹੋ ਜਾਣਾ। ਤੁਸੀਂ ਆਪਣੇ ਪੱਤੀਆਂ ਦੇ ਆਪਣੇ ਮੈਂਬਰਾਂ ਤੱਕ ਆਪਦੇ ਕੋਈ ਗੱਲਬਾਤ ਪਹੁੰਚਾ ਸਕਦੇ ਆ। ਤੁਹਾਨੂੰ ਸਾਡੀ ਅੱਜ ਦੀ ਜਿਹੜੀ ਗੱਲਬਾਤ ਚੰਗੀ ਲੱਗੀ ਹੈ ਜਾਂ ਮਾੜੀ ਲੱਗੀ ਹੈ ਜਾਂ ਕਿਸੇ ਤਰ੍ਹਾਂ ਕੋਈ ਇਹਦੇ ਵਿੱਚ ਹਦਲਫਿਲ ਕਰਨਾ ਚਾਹੁੰਦੇ ਆ, ਤੁਸੀਂ ਆਪਦੇ ਵਾਰਡ ਦੇ ਮੈਂਬਰ ਨੂੰ, ਕਿਉਂਕਿ ਆਪਾਂ ਪੰਚਾਇਤ ਚੁਣੀ ਆ, ਹਰ ਵਾਰਡ ਦੇ ਵਿੱਚੋਂ ਆਪਾਂ ਮੈਂਬਰ ਚੁਣਿਆ ਹੈ, ਤੁਸੀਂ ਆਪਦਾ ਪਸੰਦੀਦਾ ਨੁਮਾਇੰਦਾ ਚੁਣਿਆ, ਉਹਦੇ ਨਾਲ ਤੁਸੀਂ ਆਪਦੀ ਗੱਲਬਾਤ ਕਰ ਸਕਦੇ ਆ। ਸੋ ਗੱਲਬਾਤ ਕਰਕੇ ਤੁਸੀਂ ਸੁਝਾਅ ਦੇਣਾ ਚਾਹੁੰਦੇ ਆ, ਤੁਸੀਂ ਉਹ ਵੀ ਦੇਵੋ, ਠੀਕ ਆ। ਤੇ ਬਾਅਦ ਵਿੱਚ ਉਹ ਗੱਲਾਂ ਦੇ ਵਿੱਚ ਕੋਈ ਬਹੁਤਾ ਨਹੀਂ ਹੁੰਦਾ ਗਾ ਕਰਨੀਆਂ ਹਨਾ ਪਿੱਠ ਪਿੱਛੇ, ਤੇ ਜੋ ਵੀ ਗੱਲਬਾਤ ਆ ਤੁਸੀਂ ਇਸ ਕਮੇਟੀ ਨੇ ਇਸ ਬੰਦੇ ਸਾਰੇ ਆਪਣੇ ਸਤਿਕਾਰਯੋਗ ਖੜੇ ਆ, ਨਗਰ ਪੰਚਾਇਤ ਸਾਡੇ ਨਾਲ ਖੜੀ ਆ, ਸੋ ਤੁਸੀਂ ਗੱਲਬਾਤ ਕਰ ਸਕਦੇ ਆ। ਸੋ ਬਾਈ ਹੋਰ ਕੋਈ ਜਾਣਕਾਰੀ ਦੇਣਾ ਚਾਹੁੰਦੇ ਆ?
ਇਹੀ ਹੈ ਜਾਣਕਾਰੀ। ਕਈ ਬੰਦੇ ਆਪਾਂ ਪੁਰਾਣੇ ਜਿਹੜੇ ਪੁਰਾਣੇ ਭੱਠੀ ਆ ਉਹਨਾਂ 'ਚ ਬਣਾ ਦਈਏ। ਜਿਹੜੇ ਬਣਾਉਂਦੇ ਆ ਮਿਸਤਰੀ, ਉਹਨਾਂ ਨਾਲ ਵੀ ਗੱਲ ਕੀਤੀ ਸੀ, ਉਹ ਕਹਿੰਦੇ ਪੁਰਾਣਿਆਂ 'ਚ ਬਣਦਾ ਨਹੀਂ ਲੋਟ, ਵੀ ਉਹ ਭੱਠੀਆਂ ਉਵੇਂ ਹੀ ਚਾਲੂ ਆ, ਉਵੇਂ ਹੀ ਚੱਲਦੀਆਂ ਰਹਿਣ ਦਿੰਦੇ ਆ, ਕਿਉਂਕਿ ਲੋਕਾਂ ਦੀ ਕਈਆਂ ਦਾ ਸਮਾਂ ਬਦਲਦੇ ਨਹੀਂ, ਸਮੇਂ ਦਾ ਪਤਾ ਨਹੀਂ ਹੈ ਨਾ ਕਿਵੇਂ ਗਾਂਹ ਯੂਥ ਨੇ ਕਿਵੇਂ ਕਰਨਾ, ਕਿਉਂਕਿ ਅੱਜ ਕੱਲ੍ਹ ਦੇ ਲੋਕਾਂ ਦਾ ਇਹ ਕਿ ਬੰਦੇ ਦਾ ਹਵਨ ਪਵੇ, ਲੱਕੜ ਨਾਲ ਸੰਸਕਾਰ ਹੋਵੇ, ਤੇ ਉਹ ਭੱਠੀ ਹੋਈ ਸਹੀ ਆ ਉਸ ਹਿਸਾਬ ਨਾਲ ਵੀ 60-65 ਕਿਲੋ ਲੱਕੜ ਲੱਗਦੀ ਆ ਉਹ ਤੇ ਸਾਰੀ, ਤੇ ਉਹ ਠੀਕ ਆ ਵੀ ਇਹ ਭੱਠੀਆਂ ਆਈ ਚੱਲੀ ਜਾਣਗੀਆਂ, ਬਣੀਆਂ ਰਹਿਣਗੀਆਂ ਇਹ। ਇਹਨਾਂ ਦਾ ਕੋਈ ਛੇੜਛਾੜ ਨਹੀਂ ਕਰਾਂਗੇ ਇਹਨਾਂ ਨਾਲ ਵੀ। ਤੇ ਉਹ ਸਾਈਡ ਤੇ ਉਹਦਾ ਥੋੜਾ ਯਾਨੀ ਕਿ 20 ਫੁੱਟ ਇੱਕ ਪਾਸੇ ਨੂੰ ਤੇ 10 ਫੁੱਟ ਇੱਕ ਪਾਸੇ ਨੂੰ ਜਗ੍ਹਾ ਚਾਹੀਦੀ, ਉਹ ਤਾਂ ਇੰਨੀ ਜਗ੍ਹਾ 'ਚ ਬਣ ਜਾਂਦੀ।
ਚਲੋ, ਉਹ ਤਾਂ ਪਰਿਵਾਰ ਦਾ ਬਈ ਆਪਦਾ ਮਨ ਆ, ਜੋ ਉਹ ਤੇ ਕਰਨਾ ਸੰਸਕਾਰ, ਉਹ ਤੇ ਚਾਹੁੰਦਾ ਲੱਕੜ ਨਾਲ ਕਰਨਾ ਚਾਹੁੰਦਾ ਸੰਸਕਾਰ, ਲੱਕੜ ਨਾਲ ਕਰ ਸਕਦਾ, ਉਹ ਆਪਣੇ ਵੱਲੋਂ ਕੋਈ ਪ੍ਰੋਬਲਮ ਨਹੀਂ, ਉਹ ਪਰਿਵਾਰ ਦੀ ਹੋਊਗੀ।
ਡੈੱਡ ਬਾਡੀਆਂ ਇਹੋ ਜਿਹੀਆਂ ਜਿਹੜੀਆਂ ਲੱਕੜ ਨਾਲ ਸੰਸਕਾਰ ਹੋਣ ਵਾਲੀਆਂ ਨਹੀਂ ਹੁੰਦੀਆਂ।
ਹਾਂਜੀ।
ਕਿ ਉਹ ਜ਼ਿਆਦਾ ਕਰਕੇ ਉਹਨੂੰ ਗਲੂਕੋਜ਼ ਲੱਗਿਆ ਹੁੰਦਾ, ਬਹੁਤ ਟਾਈਮ ਲੱਗਦਾ, 12-12 ਵੱਜ ਜਾਂਦੇ ਆ ਸੰਸਕਾਰ ਕਰਦੇ ਨੂੰ, ਇਹ ਤਾਂ ਦੇਖਿਆ। ਉਹ ਭੱਠੀਆਂ 'ਚ ਹੋਣਾ ਚਾਹੀਦਾ।
ਇਹ ਗੱਲ ਕੀਤੀ ਸੀ ਬਾਬਾ ਜੀ ਉਹਨਾਂ ਨਾਲ।
ਉਹ ਕਹਿੰਦਾ ਨਹੀਂ, ਕੋਈ ਚੱਕਰ ਨਹੀਂ ਇਹਦਾ।
ਉਹ ਗੱਲ, ਉਹ ਕਹਿੰਦੇ 2 ਘੰਟੇ, ਕਿੰਨੀ ਮਰਜ਼ੀ ਬਾਡੀ ਭਾਰੀ ਹੋਵੇ ਵੀ 2 ਘੰਟੇ ਤੋਂ ਵੱਧ ਬਾਡੀ ਨੂੰ ਨਹੀਂ ਲੱਗਦੀ ਕਿਸੇ ਨੂੰ ਵੀ, ਵੱਧ ਤੋਂ ਵੱਧ 3 ਘੰਟੇ। ਜੇ ਕਿਤੇ ਉਹ ਕਹਿੰਦਾ ਜੇ ਕਿਤੇ ਉਹ ਜਗ੍ਹਾ ਹੀ ਇਸ ਤਰ੍ਹਾਂ ਬਣਦੀ, ਉਹ ਆਪਾਂ ਦੇਖਦੀ ਆ ਵੈਸੇ ਜਿਵੇਂ ਆਹ ਸ਼ਮਸ਼ਾਨ ਤਾਂ ਸਾਰੀ ਦਿਹਾੜੀ ਬਲਦਾ ਨਾ ਸੀ ਵਾ, 2 ਘੰਟੇ 'ਚ ਬੰਦੇ ਦਾ ਪ੍ਰੋਪਰ ਸਰੀਰ ਖਤਮ ਹੋ ਜਾਂਦਾ ਉੱਥੇ। ਜੇ ਰਹਿ ਵੀ ਜਾਵੇ ਤਾਂ 5-4 ਕਿਲੋ ਲੱਕੜ ਉਹ ਪਾਸੇ ਦੀ ਹੋਰ ਪੈ ਜਾਂਦੀ ਆ, ਉਹਦਾ ਕੋਈ ਸੇਕ ਨਹੀਂ, ਕੋਈ ਖਤਰਾ ਨਹੀਂ ਉਹਦਾ, ਉਹ ਖੁੱਲ੍ਹ ਜਾਂਦੀ ਆ, ਉਹ ਬਹੁਤ ਬਹੁਤ ਵੱਡਾ ਗੇਟ ਆ।
ਭੱਠੀ ਇਹ ਬੰਦ ਰਹੂ।
ਹਾਂ, ਬੰਦ ਰਹੂ। ਉਹ ਮੈਂ ਉਹਨਾਂ ਦਾ ਸਿਸਟਮ ਹੀ ਬਣਿਆ ਵਾ।
ਮੈਂ
ਜਿਵੇਂ ਗੈਸ ਵਾਲੀ ਬਣੀ ਆ, ਬਣੂ ਇਸ ਤਰ੍ਹਾਂ, ਪਰ ਉਹ 'ਚ ਇਕੱਲਾ ਲੱਕੜ ਹੀ ਲੱਗੂ, ਹੋਰ ਕੁਝ ਨਹੀਂ ਉਹ 'ਚ ਲੱਗਦੀ ਵੀ ਕੋਈ ਗੈਸ ਨਹੀਂ ਲੱਗਦਾ, ਕੁਝ ਹੋਰ ਨਹੀਂ ਲੱਗਦਾ ਉਹ 'ਚ। ਲੱਗੂ ਕੱਲੀ ਉਹ 'ਚ ਲੱਕੜ ਹੀ, ਇਹ ਆ। ਹਾਂ, ਉਹ ਵੀਡੀਓ ਤੁਹਾਨੂੰ ਇਹ ਤੇ ਬਾਈ ਨੂੰ ਦੇ ਦੂੰ, ਤੁਸੀਂ ਦੇਖ ਲਿਓ ਸਾਰੀ, ਉਹ ਪਾ ਦਾਂਗੇ।
ਸੋ ਬਿਲਕੁਲ।
ਗੱਲ ਤਾਂ ਉਹ ਐਂ ਬਾਬਾ ਜੀ, ਜਿਵੇਂ ਦੱਸਿਆ ਇਹਨਾਂ ਨੇ, ਦੇਖ ਕੇ ਆਂਦੀਆਂ ਭੱਠੀਆਂ, ਉਹ ਜਿਵੇਂ ਮੰਨ ਕੇ ਚਲੋ 5 ਕੁਇੰਟਲ ਬਾਲਣ ਲੱਗਦਾ, ਗਰੀਬ ਬੰਦੇ ਨੂੰ ਲਿਆਉਣਾ ਵੀ 4000 4500 ਦਾ ਆਉਂਦਾ, ਔਖਾ ਹੈ। ਜੇ ਇੱਥੇ ਹੀ ਬਾਲਣ ਪਿਆ ਹੋਊਗਾ, 70 ਕਿਲੋ ਬਾਲਣ ਜੇ ਸੰਸਕਾਰ ਹੁੰਦਾ 600-700 ਦਾ ਬਣਦਾ। ਉਹਦੇ ਵਿੱਚ ਵੀ ਜਿਹੜੀ ਭੱਠੀ ਬਣਨੀ ਹੈ, ਉਹ ਐਂ ਤਾਂ ਬਣਨੀ ਨਹੀਂ, ਕਿਉਂਕਿ ਉਹਦੇ ਤੇ ਵੀ 2.5-3 ਲੱਖ ਦਾ, 2.5 ਲੱਖ ਦੇ ਵਿੱਚ ਲੱਗਣੀ ਹੈ ਨਾ।
2.5 ਲੱਖ ਦੇ।
ਉਹ ਵੀ ਨਗਰ ਦੇ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਨਾਲ, ਤੁਹਾਡੇ ਸਾਰੇ ਭਰਾਵਾਂ ਦੇ, ਕਿਉਂਕਿ ਬਾਈ ਵਾਲੀ ਗੱਲ ਸੀ, ਸਮਾਂ ਹਰ ਇੱਕ ਤੇ ਆਉਂਦਾ। ਆਪਾਂ ਕਹਿੰਦੇ ਵੀ ਪ੍ਰਮਾਤਮਾ ਹਰ ਇੱਕ ਨੂੰ ਤੰਦਰੁਸਤੀ ਬਖਸ਼ੇ, ਆਪਦੀ ਉਮਰ ਭੋਗ ਕੇ ਜੋ ਵੀ ਇਨਸਾਨ ਜਾਂਦਾ ਹੈ, ਉਹ 70 ਕਿਲੋ ਬਾਲਣ ਦੇ ਨਾਲ ਹੀ ਆਪਦੀ ਕੋਈ ਕਿਰਿਆ ਅਲੱਗ ਕਰਮ ਕਰਕੇ ਜਾ ਸਕਦਾ ਹੈ। ਇਸ ਕਰਕੇ ਬੇਨਤੀ ਹੈ, ਉਹ ਤੇ 2.5 ਲੱਖ ਰੁਪਇਆ ਖਰਚਾ ਆਉਣਾ ਹੈ। ਨਗਰ ਦੇ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਨਾਲ, ਸਾਰੀਆਂ ਸੰਸਥਾ ਦੇ ਸਹਿਯੋਗ ਦੇ ਨਾਲ ਹੀ ਇਹ ਭੱਠੀ ਬਣਨੀ ਹੈ। ਜਿਹੜਾ ਬਾਲਣ ਇੱਥੇ ਲਿਆ ਕੇ ਰੱਖਿਆ ਜਾਊਗਾ, ਉਹ ਬਾਲਣ ਯਾਨੀ ਕਿ ਜਿਵੇਂ ਆਪਾਂ ਬੱਧਨੀ ਜਾਂਦੇ ਆਂ, ਜਾਂ ਨਿਹਾਲ ਸਿੰਘ ਵਾਲੇ ਜਾਂਦੇ ਆਂ, ਜਦੋਂ ਕਿਸੇ ਤੇ ਕੋਈ ਘਟਨਾ ਵਾਪਰਦੀ ਹੈ, ਨਹੀਂ ਸੁਰਤ ਰਹਿੰਦੀ ਕਿਸੇ ਬੰਦੇ ਨੂੰ ਵੀ ਕੀ ਕਰਨਾ, ਕੀ ਕੱਤਣਾ, ਆਸੇ ਪਾਸੇ ਵਾਲਾ ਕਰਦਾ। ਜੇ ਇੱਥੇ ਬਾਲਣ ਹੋਊਗਾ, 70 ਕਿਲੋ ਬਾਲਣ ਦੇ ਉਹ ਪੈਸੇ ਉਸ ਕਮੇਟੀ ਜਿਹੜੀ ਬਣੂਗੀ ਉਹਦੇ ਕੋਲ ਜਮ੍ਹਾਂ ਹੋ ਜਾਣਗੇ, ਸੰਸਕਾਰ ਹੋ ਜਾਊਗਾ, ਕਿਉਂਕਿ 70 ਕਿਲੋ ਬਾਲਣ ਬਾਹਲਾ ਨਹੀਂ ਹੁੰਦਾ। ਇਸ ਕਰਕੇ ਬੇਨਤੀ ਹੈ ਨਗਰ ਨਿਵਾਸੀਆਂ ਨੂੰ ਹੱਥ ਬੰਨ੍ਹ ਕੇ ਵੀ ਜਿਹੜੀ ਇਹ ਭੱਠੀ ਬਣਨੀ ਹੈ, 2.5 ਲੱਖ ਦੀ ਕੀਮਤ ਨਾਲ ਬਣਨੀ ਹੈ। ਸਾਰੇ ਨਗਰ ਨੇ, NRI ਵੀਰਾਂ ਨੇ, ਮੌਜੂਦਾ ਪੰਚਾਇਤ ਨੇ, ਸਾਰੀਆਂ ਸੰਸਥਾ ਨੇ, ਕਲੱਬਾਂ ਨੇ, ਗੁਰੂ ਘਰ ਦੀਆਂ ਕਮੇਟੀਆਂ ਨੇ, ਸਾਰਿਆਂ ਨੇ ਸਹਿਯੋਗ ਦੇਣਾ, ਹੱਥ ਬੰਨ੍ਹ ਕੇ ਬੇਨਤੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਧੰਨਵਾਦ ਕਰਦਾ ਸਮੁੱਚੇ ਨਗਰ ਪੰਚਾਇਤ ਵੱਲੋਂ, ਪਿੰਡ ਰਾਊਕੇ ਵਾਲੇ ਸਮੁੱਚੇ ਨਗਰ ਵੱਲੋਂ, ਇਹਨਾਂ ਦੇ ਪਰਿਵਾਰਾਂ ਵੱਲੋਂ। ਸਾਡੇ ਜਿਹੜੇ ਦਰਮਿਆਨ ਆ ਬਾਈ ਮਿੰਟੂ ਸਰਪੰਚ ਸੀ, ਸੋ ਪਹੁੰਚੇ ਸੀ, ਕਿਉਂਕਿ ਇੱਕ ਅਗਾਂਹਵਧੂ ਸੋਚ ਦੇ ਮਾਲਕ ਆ। ਸੋ ਨਗਰ ਨੇ, ਸਾਡਾ ਜ਼ਿੰਦਗੀ ਦੇ ਪਰਮ ਮਿੱਤਰ ਵੀ ਆ, ਬਚਪਨ ਤੋਂ ਅਸੀਂ ਇਕੱਠੇ ਖੇਡੇ ਵੀ ਆ ਕੁਛ ਟਾਈਮ। ਸੋ ਅੱਜ ਸਾਡੇ ਨਗਰ ਪਹੁੰਚੇ ਆ, ਸੋ ਨਗਰ ਪੰਚਾਇਤ ਵੱਲੋਂ ਧੰਨਵਾਦ ਕਰਦੇ ਆ, ਕਿਉਂਕਿ ਇਹਨਾਂ ਦੀਆਂ ਦੋ ਤਿੰਨ ਗੱਲਾਂ ਇੱਕ ਵਧੀਆ ਲੱਗੀਆਂ, ਕਿਉਂਕਿ ਜਿਹੜੇ ਆਪਾਂ ਪਹਿਲਾਂ ਗੱਲ ਕੀਤੀ ਆ ਵੀ ਆਪਾਂ ਨੂੰ ਜਿਹੜਾ ਸ਼ਮਸ਼ਾਨ ਘਾਟ ਲਈ ਬਾਲਣ ਚਾਹੀਦਾ, ਸੋ ਉਹਦੇ ਵਿੱਚ ਕੀ ਆ, ਕਿੰਨੇ ਦਰਖਤ ਕੱਟੇ ਜਾ ਰਹੇ ਆ, ਕਿੰਨਾ ਦਰਖਤਾਂ ਦਾ ਘਾਣ ਹੋ ਰਿਹਾ, ਉਹਦੇ ਵਿੱਚ ਜਿਹੜੀ ਉਹ ਵੀ ਬਚਤ ਹੋਊਗੀ ਕਿ ਕਿੱਥੇ 5 ਕੁਇੰਟਲ ਬਾਲਣ ਲੱਗਣਾ, ਕਿੱਥੇ ਕੁਇੰਟਲ ਬਾਲਣ ਸਰ ਜਾਣਾ, ਉਹਦੇ ਵਿੱਚ ਸਾਡੇ ਦਰਖਤ ਵੀ ਬਚਣਗੇ। ਦੂਸਰਾ ਨੰਬਰ, ਜੇ ਆਪਾਂ ਛੱਪੜ ਦੀ ਗੱਲ ਕੀਤੀ ਆ, ਤਾਂ ਆਪਾਂ ਦੇਖਦੇ ਆ ਕਿ ਜਿਹੜਾ ਨੇੜੇ ਦਾ ਏਰੀਆ ਹੈ, ਜਿਹੜੇ ਨੇੜੇ ਦੇ ਘਰ ਆ, ਉਹ ਤਾਂ ਪ੍ਰਭਾਵਿਤ ਹੋ ਹੀ ਰਹੇ ਆ। ਆਪਾਂ ਆਮ ਦੇਖ ਲੈਂਦੇ ਆ ਵੀ ਫਲਾਨਾ ਬੰਦਾ ਦਾਰੂ ਪੀਂਦਾ ਸੀ, ਉਹ ਐਂ ਹੋ ਗਿਆ। ਸਭ ਤੋਂ ਵੱਡੀ ਸਮੱਸਿਆ ਪਾਣੀ ਦੀ ਆ। ਪਾਣੀ ਨਾਲ ਹੀ ਬਿਮਾਰੀਆਂ ਵੱਧ ਰਹੀਆਂ, ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਪਿੰਡਾਂ ਵਿੱਚ ਪ੍ਰਵੇਸ਼ ਕਰ ਗਈਆਂ। ਜੇ ਅਸੀਂ ਸਮੇਂ ਸਿਰ ਰਹਿੰਦੇ ਇਦਾਂ ਦੇ ਛੱਪੜਾਂ ਨੂੰ, ਇਦਾਂ ਦੀ ਗੰਦਗੀ ਨੂੰ ਕੰਟਰੋਲ ਨਾ ਕਰਾਂਗੇ, ਤਾਂ ਉਹ ਦਿਨ ਦੂਰ ਨਹੀਂ ਕਿ ਹਰ ਘਰ ਵਿੱਚ ਬਿਮਾਰੀ ਹੋਵੇਗੀ ਔਰ ਦੁਨੀਆ ਦਾ ਖਾਤਮਾ ਨੇੜੇ ਹੋ ਜਾਊਗਾ। ਸੋ ਆਪਾਂ ਜਿੰਨੇ ਵੀ ਉਪਰਾਲੇ ਕਰਦੇ ਆ, ਸਾਥ ਦੇਵੋ ਨਗਰ ਪੰਚਾਇਤ ਦਾ, ਨਗਰ ਨਿਵਾਸੀਆਂ ਦਾ, ਇਦਾਂ ਦੇ ਪਤਵੰਤਿਆਂ ਨਾਲ ਜਿਨ੍ਹਾਂ ਨੇ ਵਧੀਆ ਸੋਚ ਰੱਖ ਕੇ ਜਿਹੜੇ ਉਪਰਾਲੇ ਸ਼ੁਰੂ ਕੀਤੇ ਆ। ਆਓ ਆਪਾਂ ਰਲ ਮਿਲ ਕੇ ਪਿੰਡ ਦੀ ਖੂਬਸੂਰਤੀ ਬਣਾਈਏ, ਪਿੰਡ ਨੂੰ ਬਿਮਾਰੀਆਂ ਤੋਂ ਰਹਿਤ ਕਰੀਏ। ਸੋ ਇੱਕ ਵਾਰ ਮੈਂ ਫੇਰ ਸਾਰੀ ਨਗਰ ਪੰਚਾਇਤ ਦਾ, ਨਗਰ ਨਿਵਾਸੀਆਂ ਦਾ, ਪਤਵੰਤੇ ਸੱਜਣਾਂ ਦਾ ਔਰ ਸਪੈਸ਼ਲੀ ਸਾਡੇ ਮਿੰਟੂ ਵੀਰ ਦਾ ਮੈਂ ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ ਕਰਦਾ ਕਿ ਉਹਨਾਂ ਨੇ ਆਪਦੇ ਸਮੇਂ 'ਚੋਂ ਸਮਾਂ ਕੱਢ ਕੇ ਰਾਊਕੇ ਕਲਾਂ ਪਹੁੰਚੇ ਆ। ਸੋ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।